ਕਹਿੰਦੇ ਮਰਨੋਂ ਮੂਲ ਨਾ ਡਰਦੇ ਜਿਹੜੇ ਮੌਤ ਦੇ ਸ਼ਿਕਾਰੀ ਆ, ਹਨਾ। ਸਿਰ ਜਾਂਦਾ ਤਾਂ ਜਾਵੇ, ਪਰ ਸਿੱਖੀ ਸਿਦਕ ਨਾ ਜਾਵੇ। ਕਹਿੰਦੇ ਸਿਰ ਜਾਂਦਾ ਤਾਂ ਕੋਈ ਚੱਕਰ ਨਹੀਂ, ਜਾਂਦਾ ਜਾਵੜੇ, ਪਰ ਸਿੱਖੀ ਸਿਦਕ ਕਦੇ ਨਹੀਂ ਜਾਣਾ ਚਾਹੀਦਾ ਸਿੰਘ ਦਾ। ਅਸਲ ਵਿੱਚ ਗੱਲ ਐਂ ਆ ਦੋਸਤੋ ਕਿ ਜਿਹੜੇ ਵਿਸ਼ੇ ਤੇ ਆਪਾਂ ਅੱਜ ਗੱਲ ਕਰਨ ਲੱਗੇ ਆਂ, ਇਹ ਵਿਸ਼ਾ ਅੱਜ ਤੋਂ 20-22 ਸਾਲ ਪਹਿਲਾਂ ਪੁਰਾਣਾ ਹੈ ਤੇ ਸੱਚੀ ਘਟਨਾ ਹੈ। ਹੋ ਸਕਦਾ ਕਈਆਂ ਦੋਸਤਾਂ ਨੂੰ ਇਸ ਘਟਨਾ ਦੇ ਬਾਰੇ ਪਤਾ ਹੋਵੇ ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਆ। ਇਹਦੇ ਵਿੱਚ ਗੱਲ ਆ ਜਿਹੜੀ ਕੁਛ ਮੈਥੋਂ ਜੋ ਰਹਿ ਵੀ ਸਕਦੀ ਆ, ਪਰ ਗੱਲ ਜਿੰਨੀ ਕੁ ਮੈਨੂੰ ਪਤਾ ਹੈ, ਜਿੰਨੀ ਕੁ ਮੈਂ ਅਖਬਾਰ ਤੇ ਪੜ੍ਹੀ ਸੀ ਉਸ ਟਾਈਮ, ਉਹ ਮੈਂ ਤੁਹਾਡੇ ਨਾਲ ਅੱਜ ਸਾਂਝੀ ਕਰਨ ਲੱਗਾ। ਦੋਸਤੋ, ਕਹਿੰਦੇ ਵੀ ਆ ਸਿੱਖ ਸਰਦਾਰ ਪੂਰਾ ਅੰਮ੍ਰਿਤ ਛਕਿਆ ਹੋਵੇ ਤੇ ਜੇ ਉਹਦੇ ਨਾਲ ਕੋਈ ਨਜਾਇਜ਼ ਕਰੇ, ਉਹ ਫਿਰ ਬਰਦਾਸ਼ਤ ਨਹੀਂ ਕਰਦਾ। ਉਹ ਆਪਦੇ ਧਰਮ ਨੂੰ ਰੱਖਣ ਵਾਸਤੇ, ਆਪਦਾ ਜਿਹੜਾ ਉਹਨੇ ਅੰਮ੍ਰਿਤ ਛਕਿਆ ਹੁੰਦਾ, ਆਪਦੀ ਸਿੱਖੀ ਨੂੰ ਰੱਖਣ ਵਾਸਤੇ ਉਹ ਬਹੁਤ ਉੱਪਰ ਤੱਕ ਚਲਿਆ ਜਾਂਦਾ ਕਿ ਜੇ ਉਹਦੀ ਸ਼ਾਨ ਤੇ ਕੋਈ ਗੱਲ ਖਿਲਾਫ ਕਰਦਾ ਹੈ ਜਾਂ ਉਹਦੇ ਖਿਲਾਫ ਕੋਈ ਇਹੋ ਜਿਹੀ ਹਰਕਤ ਕਰਦਾ ਹੈ, ਫਿਰ ਉਹ ਬੰਦੇ ਨੂੰ ਬਖਸ਼ਦਾ ਨਹੀਂ। ਇਦਾਂ ਦੀ ਕੋਈ ਗੱਲ ਹੈ, ਇੱਕ ਪਿੰਡ ਦੇ ਵਿੱਚ ਵਿਆਹ ਹੁੰਦਾ। ਇਹ ਗੱਲ ਜਿਹੜੀ ਆ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ 97 ਤੋਂ ਲੈ ਕੇ 2000 ਦੇ ਵਿੱਚ ਆ। ਤੇ ਜਿਹੜਾ ਇਹ ਫਰੀਦਕੋਟ ਏਰੀਏ ਦੇ ਵਿੱਚ ਇੱਕ ਪਿੰਡ ਦੇ ਵਿੱਚ ਵਿਆਹ ਹੁੰਦਾ ਤੇ ਉਹਦੀ ਬਰਾਤ ਆ ਜਿਹੜੀ ਉਹ ਹਰੀਕੇ ਹੈਡ ਨੂੰ ਜਾਣੀ ਹੁੰਦੀ ਆ, ਜਿਹੜਾ ਆਪਾਂ ਹਰੀਕਾ ਦਰਿਆ ਕਹਿ ਦਿੰਦੇ ਆ, ਉਧਰ ਨੂੰ ਜਾਣੀ ਹੁੰਦੀ ਆ ਉਸ ਇਲਾਕੇ ਦੇ ਵਿੱਚ। ਤੇ ਉਦੋਂ ਜਦੋਂ ਪੁਰਾਣਿਆਂ ਟਾਈਮਾਂ 'ਚ, ਅੱਜ ਤੋਂ 20-25 ਸਾਲ ਪਹਿਲਾਂ ਵਿਆਹ ਹੁੰਦੇ ਹੁੰਦੇ ਸੀ, ਜ਼ਿਆਦਾਤਰ ਲੋਕ ਇੱਕ ਬੱਸ ਕਰਾ ਲੈਂਦੇ ਹੁੰਦੇ ਸੀ ਤੇ ਦੋ ਕੁ ਗੱਡੀਆਂ ਹੁੰਦੀਆਂ ਸੀ, ਜਿਹਦੇ ਵਿੱਚ ਇੱਕ ਮੁੰਡਾ ਵਿਆਹੁਣ ਜਾਂਦਾ ਤੇ ਇੱਕ ਮੂਵੀ ਕੈਮਰੇ ਵਾਲਾ ਹੁੰਦਾ ਸੀ। ਬਾਕੀ ਜਿੰਨੀ ਬਰਾਤ ਹੁੰਦੀ ਸੀ, ਉਹ ਬੱਸ ਦੇ ਵਿੱਚ ਸਵਾਰ ਕਰਕੇ ਭੇਜਦੇ ਹੁੰਦੇ ਸੀ। ਵਾਜਾਂ ਵਾਲੇ ਹੁੰਦੇ ਸੀ ਜਿਹੜੇ, ਉੱਤੇ ਬਿਠਾ ਦਿੰਦੇ ਸੀ ਤੇ ਜਿਹੜੀ ਬਾਕੀ ਬਰਾਤ ਹੁੰਦੀ ਸੀ ਪਿੰਡ ਦੀ ਜਾਂ ਹੋਰ ਸੱਜਣ ਮਿੱਤਰ, ਉਹਨਾਂ ਨੂੰ ਬੱਸ 'ਚ ਵਾੜ ਦਿੰਦੇ ਸੀ। ਤੇ ਜਿਹੜੇ ਖਾਸ ਰਿਸ਼ਤੇਦਾਰ ਹੁੰਦੇ ਸੀ, ਫੁੱਫੜ ਹੋ ਗਿਆ, ਪ੍ਰਾਹੁਣਾ ਹੋ ਗਿਆ ਜਾਂ ਹੋਰ ਹੋ ਗਿਆ, ਭੂਆ ਹੋ ਗਈ ਜਾਂ ਉਹਨਾਂ ਨੂੰ ਜਿਹੜੀ ਇੱਕ ਗੱਡੀ ਕਰਾਈ ਹੁੰਦੀ ਸੀ, ਉਹ ਮੂਵੀ ਵਾਲੀ ਦੀ ਗੱਡੀ ਦੇ ਵਿੱਚ ਬੈਠ ਜਾਂਦੇ ਸੀ ਤੇ ਇੱਕ ਜਿਹੜੀ ਬਰਾਤ ਵਾਲੀ ਗੱਡੀ ਹੁੰਦੀ ਸੀ ਉਹ, ਤੇ ਤਿੰਨ ਕੁ ਗੱਡੀਆਂ ਉਦੋਂ ਬਰਾਤ ਦੇ ਵਿੱਚ ਜਾਂਦੀਆਂ ਹੁੰਦੀਆਂ ਸੀ। ਇੱਕ ਜਦੋਂ ਵਿਆਹ ਦੀ ਸ਼ੁਰੂਆਤ ਹੋਈ ਸਵੇਰੇ, ਨਹਾਈ ਧੋਈ ਹੋਈ ਮੁੰਡੇ ਦੀ, ਨਹਾਈ ਧੋਈ ਹੋਈ, ਉਦੋਂ ਬਾਅਦ ਸਾਰੇ ਕਾਰ ਵਿਹਾਰ ਕੀਤੇ ਗਏ, ਸੁਰਮਾ ਪਵਾਈ, ਸਿਹਰਾ ਬੰਨ੍ਹਿਆ ਗਿਆ। ਸਿਹਰਾ ਬੰਨ੍ਹ ਕੇ ਜਦੋਂ ਗੁਰਦੁਆਰਾ ਸਾਹਿਬ ਨੂੰ ਮੱਥਾ ਟੇਕਣ ਗਏ, ਮੱਥਾ ਟੇਕ ਕੇ ਤੇ ਵਾਪਸ ਆਏ ਤੇ ਉਦੋਂ ਬਾਅਦ ਜਿਹੜੀ ਜੰਨ ਦੀ ਤਿਆਰੀ ਹੋ ਗਈ, ਜਦੋਂ ਜੰਨ ਨੂੰ ਤੋਰਨ ਦੀ। ਤੇ ਬੜੀ ਧੂਮ ਧਾਮ ਦੇ ਨਾਲ ਜਿਹੜੀ ਆ ਬਰਾਤ ਉਹ ਪਿੰਡ ਦੇ ਵਿੱਚੋਂ ਉੱਠੀ, ਗੁਰਦੁਆਰੇ ਚੋਂ ਜਦੋਂ ਬਾਹਰੋਂ ਨਿਕਲੀ, ਮੁੰਡੇ ਦੇ ਪਿਓ ਨੇ ਪੈਸੇ ਸਿੱਟੇ, ਭਾਨ ਸਿੱਟੀ ਤੇ ਜਵਾਕਾਂ ਨੇ ਚੁਗੇ, ਬੈਂਡ ਵਾਜੇ ਵੱਜੇ, ਢੋਲ ਵੱਜੇ। ਪਰ ਉੱਥੇ ਕਿਸੇ ਨੂੰ ਇਹ ਨਹੀਂ ਪਤਾ ਸੀ ਕਿ ਕਿੰਨੀ ਖੁਸ਼ੀ ਦੇ ਨਾਲ ਬਰਾਤ ਚੜ੍ਹੀ ਆ ਤੇ ਸ਼ਾਮ ਨੂੰ ਐਡੀ ਵੱਡੀ ਕੋਈ ਗੱਲ ਵੀ ਹੋ ਸਕਦੀ ਆ।
ਬਰਾਤ ਚੜ੍ਹ ਗਈ ਜੀ, ਚਲੀ ਗਈ। ਪਰ ਮੈਂ ਹੁਣ ਤੁਹਾਨੂੰ ਇੱਕ ਗੱਲ ਦੱਸਦਾ ਕਿ ਸਰਦਾਰ ਦੀ ਵਿੱਚ ਕੀ ਕਹਾਣੀ ਸੀ। ਉਹ ਸਿੰਘ ਜਿਹੜੀ ਉਸ ਬੱਸ ਦਾ ਡਰਾਈਵਰ ਸੀ, ਉਹ ਸਿੰਘ ਸੀਗਾ, ਪੂਰਾ ਸਜਿਆ ਹੋਇਆ, ਗੁਰੂ ਦੇ ਲੜ ਲੱਗਿਆ, ਬਹੁਤ ਹੀ ਦਾੜ੍ਹਾ ਰੱਖਿਆ ਸੀ ਤੇ ਬਹੁਤ ਹੀ ਦੂਰੋਂ ਦੇਖਣ ਨੂੰ ਕਹਿੰਦੇ ਬਹੁਤ ਉੱਚਾ ਲੰਮਾ ਲੱਗਦਾ ਸੀ। ਤੇ ਉਹ ਜਦੋਂ ਬਰਾਤ ਲੈ ਕੇ ਗਿਆ, ਸਾਰੀ ਰਸਤੇ ਦੇ ਵਿੱਚ ਉਹਦੀ ਬੱਸ ਦੇ ਵਿੱਚ ਆਪਣੇ ਪਾਠ ਕਹਿੰਦੇ ਚੱਲਦਾ ਗਿਆ, ਗੁਰਬਾਣੀ ਚੱਲਦੀ ਗਈ। ਚਲੋ ਜੀ, ਬੱਸ ਬਰਾਤ ਜਿਹੜੀ ਘਰੋਂ ਪਹੁੰਚ ਕੇ ਰਾਹ 'ਚ ਜਦੋਂ ਮੂਵੀ ਵਾਲਿਆਂ ਨੇ, ਜਿਵੇਂ ਆਪਾਂ ਦੇਖਦੇ ਹੁੰਦੇ ਸੀ, ਅੱਗੇ ਪਿੱਛੇ ਕਰਕੇ ਸਾਰ ਬੜੀਆਂ ਖੁਸ਼ੀਆਂ ਦੇ ਨਾਲ ਉਹ ਬਰਾਤ ਆ ਜਿਹੜੀ ਉੱਥੇ ਪਹੁੰਚ ਗਈ ਜਿੱਥੇ ਲੜਕੀ ਨੂੰ ਵਿਆਹੁਣ ਜਾਣਾ ਸੀ। ਬੜੇ ਉੱਥੇ ਟਾਈਮ ਸਿਰ ਬਰਾਤ ਪਹੁੰਚੀ, ਆਨੰਦ ਕਾਰਜ ਹੋਏ, ਚਾਹ ਪਾਣੀ ਜਿਹੜਾ ਪੂਰਾ ਪੀਤਾ, ਬੜੀਆਂ ਖੁਸ਼ੀਆਂ ਖੇੜਿਆਂ ਦੇ ਨਾਲ ਉੱਥੇ ਜਿਹੜੇ ਕਾਰ ਵਿਹਾਰ ਹੋਏ, ਸਾਰਾ ਕੁਝ ਬੜਾ ਸੋਹਣਾ ਚੱਲ ਰਿਹਾ ਸੀ। ਪਰ ਕਿਤੇ ਨਾ ਕਿਤੇ ਆਪਣੇ ਵਿਆਹਾਂ ਸ਼ਾਦੀਆਂ ਦੇ ਵਿੱਚ ਕੁਛ ਕੁ ਬੰਦੇ ਇੱਕ ਦੋ ਹੁੰਦੇ ਆ ਜਿਹੜੇ, ਕਿਉਂਕਿ ਉਹ ਨੰਦਾਂ ਦੇ ਵਿੱਚ ਵੀ ਨਹੀਂ ਬੈਠਦੇ ਤੇ ਚਾਹ ਪਾਣੀ ਨਹੀਂ ਪੀਂਦੇ, ਉਹਨਾਂ ਨੂੰ ਸਿਰਫ ਤੇ ਸਿਰਫ ਇੱਕ ਕੀ ਚਾਹੀਦਾ ਹੁੰਦਾ, ਦਾਰੂ ਦੀ ਲਤ ਲੱਗੀ ਹੁੰਦੀ ਆ। ਉਹ ਦੇਖਦੇ ਆ ਕਿ ਦਾਰੂ ਕਿੱਥੇ ਚੱਲ ਰਹੀ ਆ। ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੁੰਦਾ ਕਿਸੇ ਦੇ ਬਰਾਤ ਦੇ ਨਾਲ, ਕਿਸੇ ਦੇ ਪ੍ਰੋਗਰਾਮ ਦੇ ਨਾਲ, ਕਿਸੇ ਦੇ ਕੋਈ, ਉਹਨਾਂ ਨੂੰ ਸਿਰਫ ਹੁੰਦਾ ਇੱਕ ਦਾਰੂ ਪੀਣ ਦੇ ਨਾਲ। ਉਹਦੇ ਵਿੱਚ ਇਹ ਬਰਾਤ ਦੇ ਵਿੱਚ ਇਹੋ ਜਿਹੇ ਲੋਕ ਵੀ ਸੀ। ਪਰ ਵਿਆਹ ਵਾਲਿਆਂ ਨੇ, ਜਿਹੜੇ ਕੁੜੀ ਵਾਲੇ ਸੀ, ਉਹਨਾਂ ਨੇ ਖਾਣ ਪੀਣ ਦਾ ਜਿਹੜਾ ਅਰੇਂਜਮੈਂਟ ਸੀ, ਉਹ ਜਿਹੜੇ ਤਾਂ ਸੀਗੇ, ਜਿਹੜੇ ਖਾਣ ਪੀਣ ਵਾਲੇ ਸੀਗੇ ਲੋਕ, ਉਹਨਾਂ ਵਾਸਤੇ ਉਹਨਾਂ ਨੇ ਅਲੱਗ ਅਰੇਂਜਮੈਂਟ ਕੀਤਾ ਸੀ ਤੇ ਜਿਹੜੇ ਲੋਕ ਵੈਸ਼ਨੂੰ ਸੀਗੇ, ਉਹਨਾਂ ਨੇ ਉਹਨਾਂ ਵਾਸਤੇ ਅਲੱਗ ਕੀਤਾ ਸੀ। ਪਰ ਜੋ ਉੱਥੇ ਹੋਇਆ, ਉਹ ਤੋਂ ਬਾਅਦ ਆਨੰਦ ਕਾਰਜ ਹੋ ਗਏ, ਸਾਰੇ ਆਪੋ ਆਪਣੇ ਕਾਰ ਵਿਹਾਰਾਂ ਦੇ ਵਿੱਚ ਲੱਗ ਗਏ ਤੇ ਜਿਹੜੇ ਉਸ ਬੱਸ ਦੇ ਵਿੱਚ ਆਏ ਸੀ ਕੁਝ ਲੋਕ, ਉਹ ਦਾਰੂ ਪੀਂਦੇ ਸੀ, ਉਹ ਆਪਦੀ ਦਾਰੂ ਪੀਣ ਲੱਗ ਗਏ। ਚਲੋ ਜੀ, ਸ਼ਾਮ ਨੂੰ ਰੋਟੀ ਖਾ ਲਈ, ਸਭ ਕੁਝ। ਦੁਬਾਰਾ ਜਿਹੜੀ ਬਰਾਤ ਸੀ ਉਹ ਵਾਪਸੀ ਆਉਣੀ ਸੀ ਤੇ ਸਾਰੇ ਇੱਕ ਦੂਜੇ ਜਿਵੇਂ ਰਿਸ਼ਤੇਦਾਰਾਂ ਨੂੰ ਆਵਾਜ਼ਾਂ ਦੇਣ ਲੱਗ ਗਏ ਕਿ ਚਲੋ ਭਾਈ, ਟਾਈਮ ਬਹੁਤ ਹੋ ਗਿਆ। ਤੇ ਉਹਨਾਂ ਨੇ ਜੋ ਲੜਕੀ ਆ ਉਹ ਰਸਮਾਂ ਦੇ ਹਿਸਾਬ ਦੇ ਨਾਲ ਤੋਰ ਦਿੱਤੀ ਤੇ ਗੱਡੀ ਦੇ ਵਿੱਚ ਬਿਠਾ ਕੇ ਵਿਦਾ ਕਰਨ ਤੇ ਲੜਕੀ ਵਿਦਾ ਕਰ ਦਿੱਤੀ। ਚਲੋ ਜੀ, ਸਾਰੇ ਜਿੰਨੇ ਬੱਸ ਦੇ ਵਿੱਚ ਆਏ ਸੀ ਬੈਠੇ, ਜਿਨ੍ਹਾਂ ਦੀ ਕਿਸੇ ਦੀ ਦਾਰੂ ਵੱਧ ਪੀਤੀ ਸੀ, ਘੱਟ ਪੀਤੀ ਸੀ, ਹੌਲੀ ਹੌਲੀ ਉਹ ਵੀ ਬੱਸ ਦੇ ਵਿੱਚ ਬੈਠ ਗਏ। ਤੇ ਡਰਾਈਵਰ ਜਿਹੜਾ ਸੀ ਅੰਮ੍ਰਿਤਧਾਰੀ ਸਰਦਾਰ, ਉਹਨੇ ਇੱਕ ਵਾਰੀ ਬੱਸ ਤੇ ਉਤਰ ਕੇ ਕਹਿੰਦੇ ਗੇੜਾ ਦਿੱਤਾ, ਸਾਰਿਆਂ ਨੂੰ ਪੁੱਛਿਆ ਵੀ ਸਾਰੇ ਬੰਦੇ ਬੈਠ ਗਏ? ਤੇ ਕੰਡਕਟਰ ਆਂਹਦਾ ਬੈਠ ਗਏ। ਚਲੋ ਜੀ, ਬੱਸ ਉੱਥੋਂ ਚੱਲ ਪਈ। ਬੱਸ ਚੱਲੀ ਆ ਰਹੀ ਆ ਤੇ ਰਸਤੇ ਦੇ ਵਿੱਚ ਜਿਹੜੇ ਜਿਨ੍ਹਾਂ ਦੀ ਦਾਰੂ ਪੀਤੀ ਸੀ, ਉਹ ਇੱਕ ਦੋ ਵਿੱਚੋਂ ਖਰਾਬ ਕਰਨ ਲੱਗ ਗਏ ਜ਼ਿਆਦਾ। ਉਹ ਆਣ ਕੇ ਡਰਾਈਵਰ ਕੋਲੇ ਕਿਸੇ ਗਾਣੇ ਦੀ ਮੰਗ ਕਰਨ ਲੱਗ ਗਏ ਜਾਂ ਕਿਸੇ ਵੀ ਕੋਈ ਗਾਣਾ ਲਾ ਜਾਂ ਕਿਵੇਂ ਆਏ, ਹਨਾ, ਜਿਵੇਂ ਸ਼ਰਾਬੀ ਇੱਕ ਗੱਲ ਦੇ ਮਗਰ ਪੈ ਜਾਂਦੇ ਆ। ਤੇ ਉਹ ਸਿੰਘ ਸਰਦਾਰ ਨੇ ਜਿੰਨਾ ਕੁ ਉਹਦੇ ਤੋਂ ਉਹਨਾਂ ਦੇ ਨਾਲ ਹੋਇਆ, ਉਵੇਂ ਓਨਾ ਕੁ ਚੱਲਿਆ। ਜਦੋਂ ਫਿਰ ਉਹ ਦਾਰੂ ਪੀਣ ਵਾਲਾ ਬੰਦਾ ਜਿਹੜਾ ਜਦੋਂ ਕਿਸੇ ਸਰਦਾਰ ਦੇ ਕੋਲੇ, ਅੰਮ੍ਰਿਤ ਛਕੇ ਵਾਲੇ ਦੇ ਕੋਲੇ ਜਾ ਜਾ ਕੇ ਵਾਰ-ਵਾਰ ਕੰਨ 'ਚ ਬੋਲਦਾ ਜਾਂ ਮੂੰਹ ਨੇੜੇ ਕਰਦਾ, ਫਿਰ ਉਹਨੂੰ ਉਹ ਚੀਜ਼ ਤੋਂ ਬਹੁਤ ਨਫ਼ਰਤ ਹੁੰਦੀ ਆ। ਫਿਰ ਜਦੋਂ ਸਰਦਾਰ ਨੇ ਇੱਕ ਦੋ ਵਾਰੀ ਕਿਹਾ ਪਰ ਨਹੀਂ ਹਟੇ ਉਹ ਆਪਦੀ ਗੱਲ ਤੋਂ, ਫਿਰ ਉਸ ਸਰਦਾਰ ਦੇ ਨਾਲ ਉਹ ਧੱਕਾ ਵੀ ਕਰਨ ਲੱਗ ਗਏ, ਜਿਹੜੇ ਇੱਕ ਦੋ ਬੰਦੇ ਦੱਸਦੇ ਸੀਗੇ ਵਿੱਚੋਂ ਵੀ ਕੰਡਕਟਰ ਦੇ ਦੱਸਣ ਦੇ ਮੁਤਾਬਕ ਕਿ ਉਹ ਫਿਰ ਉਸ ਨੂੰ ਦਾਰੂ ਪਿਲਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਉੱਤੇ ਛਿੱਟੇ ਮਾਰਨ ਦੀ, ਡੋਲ੍ਹਣ ਦੀ ਕੋਸ਼ਿਸ਼ ਕੀਤੀ। ਤੇ ਇਸ ਕਰਕੇ ਜਿਹੜਾ ਸਰਦਾਰ ਸੀ, ਸਿੰਘ ਡਰਾਈਵਰ ਸੀ, ਉਹ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਆ ਗਿਆ। ਤੇ ਉਹਨੇ ਜਦੋਂ ਉਹਦੇ ਉੱਤੇ, ਉਹ ਕੰਡਕਟਰ ਦੇ ਮੁਤਾਬਕ, ਖਬਰ ਦੇ ਮੁਤਾਬਕ ਵੀ ਉਹਦੇ ਉੱਪਰ ਡੁੱਲ੍ਹੀ ਵੀ ਆ ਦਾਰੂ ਉਹ, ਪਰ ਉਹ ਇੰਨਾ ਗੁੱਸੇ ਦੇ ਵਿੱਚ ਆ ਗਿਆ ਕਿ ਉਹਨੂੰ ਇੰਨੀ ਪ੍ਰੋਬਲਮ ਆਈ। ਉਹ ਆਂਹਦਾ ਵੀ ਮੇਰਾ ਇਹਨਾਂ ਨੇ ਇੰਨੇ ਚਿਰ ਦਾ, ਜਦੋਂ ਦਾ ਮੇਰਾ ਜਨਮ ਹੋਇਆ ਤੇ ਮੈਂ ਇਸ ਗੁਰੂ ਦੇ ਲੜ ਲੱਗਿਆ, ਮੈਂ ਅੱਜ ਤੱਕ ਇਸ ਚੀਜ਼ ਨੂੰ ਟੱਚ ਵੀ ਨਹੀਂ ਕੀਤੀ, ਤੇ ਪਰ ਮੇਰੇ ਨਾਲ ਇਹਨਾਂ ਨੇ ਇਹ ਹਰਕਤ ਕੀਤੀ, ਬਹੁਤ ਮਾੜੀ ਕੀਤੀ, ਪਰ ਹੈ ਵੀ ਮਾੜੀ ਸੀ। ਪਰ ਪੰਗਾ ਕੀ ਸੀ ਕਿ ਇੱਕ ਦੋ ਬੰਦਿਆਂ ਦੇ ਕਰਕੇ ਜਿਹੜੇ ਵਿੱਚ 25-30 ਬੰਦੇ ਹੋਰ ਬੱਸ ਦੇ ਵਿੱਚ ਬੈਠੇ ਸੀ, ਉਹ ਵੀ ਨਾਲ ਪਰੇਸ਼ਾਨ ਹੋ ਰਹੇ ਸੀ, ਕਿਉਂਕਿ ਉਹਨਾਂ ਦੇ ਵਿੱਚੋਂ ਵੀ ਬੰਦਿਆਂ ਦੀ ਦਾਰੂ ਪੀਤੀ, ਪਰ ਉਹਨਾਂ ਦੀ ਘੱਟ ਪੀਤੀ ਸੀ। ਪਰ ਕਾਰਨ ਕੀ ਸੀ, ਜਿੱਥੇ ਇੱਕ ਦੋ ਬੰਦਿਆਂ ਦੇ ਕਰਕੇ ਇਸ ਦਾ ਖਮਿਆਜਾ ਜਿਹੜਾ ਸਾਰੀ ਬੱਸ ਨੂੰ ਭੁਗਤਣਾ ਪਿਆ ਸੀ। ਪਰ ਜਦੋਂ ਉਹ ਨਾ ਹਟੇ, ਨਾ ਟਲੇ, ਡਰਾਈਵਰ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨ ਕਰਨ ਲੱਗ ਗਏ ਉਹ ਸਰਦਾਰ ਨੂੰ। ਫਿਰ ਉਹ ਬੱਸ ਦੇ ਡਰਾਈਵਰ ਨੇ, ਸਰਦਾਰ ਨੇ ਕੰਡਕਟਰ ਨੂੰ ਆਪਣੇ ਕੋਲ ਸੱਦ ਕੇ ਕਿਹਾ ਕਿ ਤੂੰ ਮੇਰੇ ਨਾਲ ਇਹਨਾਂ ਨੇ ਬਹੁਤ ਮਾੜੀ ਕੀਤੀ, ਮੇਰੇ ਉੱਪਰ ਦਾਰੂ ਪਾਈ, ਮੇਰੇ ਅੰਮ੍ਰਿਤ ਮੇਰਾ ਭੰਗ ਕੀਤਾ, ਪਰ ਮੈਂ ਇਹ ਜਿਹੜੀ ਅਣਖ ਆ, ਅਣਖ ਤੋਂ ਆਪਦੀ ਤੋਂ ਮੈਂ ਅਣਖ ਨਹੀਂ ਆਪਦੀ ਗਵਾ ਸਕਦਾ, ਮੈਨੂੰ ਮਰਨਾ ਮਨਜ਼ੂਰ ਆ, ਪਰ ਮੈਂ ਇਸ ਚੀਜ਼ ਤੋਂ ਪਿੱਛੇ ਨਹੀਂ ਹਟੂੰਗਾ। ਜੋ ਇਹਨਾਂ ਨੇ ਮੇਰੇ ਨਾਲ ਕੀਤਾ, ਮੈਂ ਉਹੀ ਹੀ ਕਰੂੰਗਾ। ਕੰਡਕਟਰ ਨੂੰ ਕਹਿੰਦਾ ਕਿ ਮੈਂ ਇਸ ਮੋੜ ਦੇ ਉੱਪਰ ਬੱਸ ਨੂੰ ਹੌਲੀ ਕਰੂੰਗਾ, ਵੀ ਤੂੰ ਛਾਲ ਮਾਰ ਦੀਂ ਮੋੜ ਤੋਂ। ਪਰ ਕੰਡਕਟਰ ਦੇ ਸਮਝਾਉਣ ਦੇ ਬਾਵਜੂਦ ਵੀ ਜੋ ਸਰਦਾਰ ਸੀ, ਉਹਨੂੰ ਬਹੁਤ ਜ਼ਿਆਦਾ ਉਸ ਟਾਈਮ ਤੇ ਗੁੱਸਾ ਆਇਆ ਸੀ, ਕਿਉਂਕਿ ਜਦੋਂ ਬੰਦੇ ਨੂੰ ਗੁੱਸਾ ਆ ਜਾਂਦਾ, ਫਿਰ ਕਾਬੂ 'ਚ ਕਰਨਾ ਬਹੁਤ ਔਖਾ ਹੁੰਦਾ। ਪਰ ਉਸ ਟਾਈਮ ਤੇ ਉਸ ਸਰਦਾਰ ਨੂੰ ਜਿਵੇਂ ਠੀਕ ਲੱਗਿਆ, ਉਹਨੇ ਉਸ ਤਰ੍ਹਾਂ ਹੀ ਉਹਦਾ ਹੱਲ ਲੱਭਿਆ, ਉਵੇਂ ਹੀ ਜਵਾਬ ਦਿੱਤਾ। ਪਰ ਉਹਨੇ ਇੱਕ ਗੱਲ ਜ਼ਰੂਰ ਕਹੀ ਸੀ ਵੀ ਜਦੋਂ ਮੇਰੇ ਦੇ ਉੱਪਰ ਦਾਰੂ ਪੈ ਗਈ ਤੇ ਮੈਂ ਮਰ ਗਿਆ, ਮੇਰੇ ਪੱਲੇ ਕੱਖ ਨਹੀਂ ਰਿਹਾ, ਮੈਂ ਇਸ ਦੁਨੀਆ ਤੋਂ ਚਲਿਆ ਗਿਆ, ਮੈਨੂੰ ਇਹਨਾਂ ਨੇ ਮਾਰ ਕੇ ਰੱਖਤਾ, ਪਰ ਮੈਂ ਇਹਦਾ ਬਦਲਾ ਜ਼ਰੂਰ ਲਊਂਗਾ। ਜੇ ਮੈਂ ਨਹੀਂ ਬਚਦਾ ਤੇ ਮੈਂ ਕਿਸੇ ਨੂੰ ਨਹੀਂ ਛੱਡੂੰਗਾ। ਪਰ ਜਦੋਂ ਬੱਸ ਹੌਲੀ ਹੋਈ ਮੋੜ ਤੇ, ਤੇ ਉਹ ਕੰਡਕਟਰ ਪਿੱਛੇ ਹੀ ਛਾਲ ਮਾਰ ਗਿਆ। ਪਰ ਜਦੋਂ ਦਰਿਆ ਤੋਂ ਬੱਸ ਪੁਲ ਪਾਰ ਕਰਕੇ ਅਗਲੀਆਂ ਨਹਿਰਾਂ ਦੇ ਕੋਲ ਆਈ, ਜਿੱਥੇ ਦੋ ਚੌੜੀਆਂ ਨਹਿਰਾਂ ਨਿਕਲਦੀਆਂ ਹਰੀਕਿਆਂ ਤੋਂ, ਵੱਡੀਆਂ ਨਹਿਰਾਂ, ਤੇ ਉਹ ਬੱਸ ਉਹਨੇ ਸਿੱਧੀ ਵੱਡੀ ਨਹਿਰ ਦੇ ਵਿੱਚ ਸੁੱਟ ਦਿੱਤੀ।
ਹੁਣ ਕਈ ਲੋਕ ਕਹਿਣਗੇ ਕਿ ਇਹ ਗੱਲ ਕੀ ਹੋਈ। ਗੱਲ ਦੋਸਤੋ ਐਂ ਆ ਵੀ ਕਦੇ ਵੀ ਕਿਸੇ ਦੇ ਧਰਮ ਦੇ ਨਾਲ ਛੇੜਛਾੜ ਨਹੀਂ ਕਰਨੀ ਚਾਹੀਦੀ। ਕਿਸੇ ਵੀ ਧਰਮ ਦਾ ਬੰਦਾ ਹੋਵੇ, ਕਿਸੇ ਵੀ ਧਰਮ ਨੂੰ ਮੰਨਦਾ ਹੋਵੇ, ਕਿਸੇ ਵੀ ਧਰਮ ਨਾਲ ਲਿੰਕ ਰੱਖਦਾ ਹੋਵੇ, ਪਰ ਕਈ ਵਾਰੀ ਇੱਕ ਦੋ ਬੰਦਿਆਂ ਦੀ ਕੀਤੀ ਗਲਤੀ ਸਾਰੇ ਬੰਦਿਆਂ ਨੂੰ, ਸਾਰਿਆਂ ਨੂੰ ਹੀ ਭੁਗਤਣੀ ਪੈਂਦੀ ਆ। ਪਰ ਉਹ ਬੱਸ ਨਹਿਰ ਦੇ ਵਿੱਚ ਡਿੱਗ ਪਈ, ਉਹਦੇ ਵਿੱਚੋਂ ਰੱਬ ਜਾਣੇ ਇੱਕ ਬਚੇ, ਦੋ ਬਚੇ, ਕਿੰਨੇ ਬਚੇ, ਇਹਦਾ ਕੋਈ ਪਤਾ ਨਹੀਂ। ਜੋ ਜਿੰਨੀ ਮੈਨੂੰ ਸੱਚ ਕਹਾਣੀ ਪਤਾ ਸੀ, ਉਨੀ ਮੈਂ ਤੁਹਾਨੂੰ ਇਹ ਤੁਹਾਡੇ ਨਾਲ ਸਾਂਝੀ ਕੀਤੀ। ਪਰ ਬੱਸ ਘਰੇ, ਬਰਾਤ ਜਿਹੜੀ ਸੀ ਘਰੇ ਪਹੁੰਚ ਗਈ, ਪਰ ਉੱਥੇ ਕਾਰ ਵਿਹਾਰ ਹੋ ਰਹੇ ਸੀ ਸਾਰੇ ਬਹੁਤ ਵਧੀਆ। ਜਾ ਕੇ ਜਿਹੜੀਆਂ ਆਪਾਂ ਘਰੇ ਦਿੰਨੇ ਆ ਜਾਂਦਿਆਂ ਨੂੰ, ਘਰੇ ਜਿਹੜੇ ਰੀਬਨ ਕੱਟਦੇ ਆ, ਫੇਰ ਘਰੇ ਹਨਾ ਗਰਾਈਆਂ ਦਿੰਦੇ ਆ, ਸਭ ਇਹੋ ਜਿਹਾ ਬੜੀ ਖੁਸ਼ੀ ਦਾ ਮਾਹੌਲ ਚੱਲ ਰਿਹਾ ਸੀ ਕਿ ਮੁੰਡਾ ਵਿਆਹ ਕੇ ਘਰੇ ਆਇਆ। ਪਰ ਕਿਤੇ ਨਾ ਕਿਤੇ ਉਹਨਾਂ ਅਣਜਾਣ ਸੀ ਇਹ ਚੀਜ਼ ਤੋਂ ਕਿ ਸਾਡੇ ਨਾਲ ਇੱਕ ਬਹੁਤ ਵੱਡਾ ਨੁਕਸਾਨ ਹੋ ਗਿਆ ਸਾਡੇ ਵਿਆਹ 'ਚ, ਜਿਹੜਾ ਕਿਸੇ ਨੂੰ ਨਹੀਂ ਸੀ ਪਤਾ। ਪਰ ਜਦੋਂ ਉਹ ਨੁਕਸਾਨ ਦਾ ਪਤਾ ਲੱਗਿਆ ਤੇ ਉਹਨਾਂ ਦੇ ਘਰੇ ਉਸੇ ਟਾਈਮ ਹੀ ਸੱਥਰ ਵਿਛ ਗਈ ਸੀ। ਦੋਸਤੋ, ਗੱਲ ਇਹ ਹੈ ਕਿ ਕਦੇ ਵੀ ਕਿਸੇ ਦੇ ਧਰਮ ਦੇ ਨਾਲ ਛੇੜਛਾੜ ਨਾ ਕਰਿਆ ਕਰੋ। ਪਰ ਉਸ ਟਾਈਮ ਤੇ ਜਿਹੜਾ ਉਹ ਸਰਦਾਰ ਨੂੰ ਜੋ ਲੱਗਿਆ ਤੇ ਜੋ ਉਹਨੇ ਇਹ ਕੰਮ ਕੀਤਾ, ਉਹਨੇ ਕਿਉਂ ਕੀਤਾ, ਉਹ ਉਹਦਾ ਰੱਬ ਜਾਣਦਾ ਜਾਂ ਉਹ ਜਾਣਦਾ। ਪਰ ਕਦੇ ਵੀ, ਵਾਰ-ਵਾਰ ਇੱਕੋ ਗੱਲ ਮੈਂ ਕਹਿ ਰਿਹਾ ਕਿ ਕਿਸੇ ਧਰਮ ਦੇ ਨਾਲ ਇਹੋ ਜਿਹੀ ਛੇੜਛਾੜ ਖਾਨੀ ਨਾ ਕੀਤੀ ਜਾਵੇ, ਜੋ ਬੰਦਾ ਗੁੱਸੇ 'ਚ ਆ ਕੇ ਫਿਰ ਬਹੁਤ ਵੱਡਾ ਕਦਮ ਲੈ ਲੈਂਦਾ। ਇਹ ਖਬਰ ਇੱਕ ਅਖਬਾਰ ਦੇ ਵਿੱਚ ਆਈ ਸੀ। ਜਿਸ ਕਿਸੇ ਵੀਰ ਨੂੰ ਇਸ ਖਬਰ ਦੇ ਬਾਰੇ ਪਤਾ ਹੈ ਜਾਂ ਕਿਸੇ ਨੇ ਇਸ ਬਾਰੇ ਪਹਿਲਾਂ ਵੀ ਸੁਣਿਆ ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸੇ। ਜੇ ਮੈਥੋਂ ਕੋਈ ਵੱਧ ਘੱਟ ਗੱਲ ਕਹੀ ਹੋਵੇ ਤੇ ਮੈਂ ਮਾਫੀ ਚਾਹੁੰਦਾ। ਵੀਡੀਓ ਨੂੰ ਸ਼ੇਅਰ, ਲਾਈਕ ਜ਼ਰੂਰ ਕਰੋ, ਸਬਸਕ੍ਰਾਈਬ ਕਰੋ ਚੈਨਲ।